ਰੋਸ ਨ ਕੀਜੈ ਅੰਮ੍ਰਿਤ ਪੀਜੈ, ਰਹਿਣ ਨਹੀਂ ਸੰਸਾਰੇ। ਰਾਜੇ ਰਾਏ ਰੰਕ ਨਹੀਂ ਰਹਿਣਾ, ਆਏ ਜਾਏ ਜੁਗ ਚਾਰੇ। ਰਾਮਕਲੀ ਮਹਲਾ ਪਹਿਲਾ ਦੱਖਣੀ ਓੰਕਾਰ ਬਾਣੀ ਵਿੱਚੋਂ ਇਹ ਪਾਵਨ ਸ਼ਬਦ ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੌਂ ਸੌ ਇਕੱਤੀ ਤੇ ਸ਼ੋਭਨੀਕ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋ ਰਿਹਾ ਹੈ ਕਿ ਪਰਮੇਸ਼ਰ ਦੇ ਨਾਲ ਵਿਗਾੜ ਨਾ ਪਾ, ਉਸ ਦਾ ਜੋ ਨਾਮ ਹੈ ਉਹ ਮੌਤ ਰਹਿਤ ਕਰ ਦੇਣ ਵਾਲਾ ਹੈ, ਉਹ ਨਾਮ ਅੰਮ੍ਰਿਤ ਪੀ, ਇਸ ਸੰਸਾਰ ਵਿੱਚ ਤੂੰ ਸਦਾ ਨਹੀਂ ਰਹਿਣਾ। ਇੱਥੇ ਰਾਜੇ ਵੀ ਹੋਣ, ਅਮੀਰ ਵੀ ਹੋਣ, ਗਰੀਬ ਵੀ ਹੋਣ, ਸਾਰਿਆਂ ਨੇ ਇੱਥੇ ਰਹਿਣਾ ਨਹੀਂ ਹੈ। ਇਹ ਆਦਿ ਤੋਂ ਹੀ ਉਹਦਾ ਵਿਧਾਨ ਚੱਲਿਆ ਆ ਰਿਹਾ ਹੈ। ਰਹਿਣ ਕਾਣ ਤੇ ਰਹਿ ਨ ਕੋਈ, ਕਿਸ ਪੈ ਕਰੋ ਬੇਨੰਤੀ। ਏਕ ਸ਼ਬਦ ਰਾਮ ਨਾਮ ਨਿਰੋਤਰ, ਗੁਰ ਦੇਵੇ ਪਤ ਮਤੀ। ਇੱਥੇ ਸਦਾ ਟਿਕੇ ਰਹਿਣ ਵਾਸਤੇ ਕਿਹਨੂੰ ਕਵੇਂਗਾ? ਕਿਸੇ ਦੇ ਕਹਿਣ ਦੇ ਉੱਤੇ ਵੀ ਤੂੰ ਇੱਥੇ ਟਿਕੇ ਨਹੀਂ ਰਹਿਣਾ। ਕਿਸੇ ਪਾਸ ਬੇਨਤੀ ਕਰਨ ਦਾ ਕੋਈ ਮਤਲਬ ਨਹੀਂ। ਇੱਕ ਪਰਮੇਸ਼ਰ ਦਾ ਜੋ ਸ਼ਬਦ ਹੈ, ਉਹ ਪਰਮੇਸ਼ਰ ਦਾ ਨਾਮ ਹੈ, ਉਹ ਸਾਨੂੰ ਬਚਾ ਸਕਦਾ ਹੈ ਦੁੱਖਾਂ ਤਕਲੀਫਾਂ ਤੋਂ। ਗੁਰੂ ਸਾਨੂੰ ਚੰਗੀ ਮੱਤ ਬਖਸ਼ ਰਹੇ ਹਨ। ਲਾਜ ਮਰੰਤੀ ਮਰ ਗਈ, ਘੂਗਟ ਖੋਲ ਚਲੀ। ਸਾਸ ਦੀਵਾਨੀ ਬਾਵਰੀ, ਸਿਰ ਤੇ ਸੰਕਟ ਟਲੀ। ਜੋ ਦੁਨੀਆ ਦੀ ਲਾਜ ਵਾਸਤੇ, ਨੱਕ ਨੇ ਰੱਖਣ ਵਾਸਤੇ ਜਿਉਂਦੇ ਹਨ, ਉਹ ਇਸ ਸੰਸਾਰ ਵਿੱਚ ਦੁੱਖ ਪਾਉਂਦੇ ਹਨ, ਤੇ ਜਿਨ੍ਹਾਂ ਨੇ ਇਹ ਸੰਗ ਲਾ ਲਈ, ਉਹ ਸੰਸਾਰ ਦੀ ਸਮਾਜ ਦੀ ਛੱਡ ਕੇ ਗੁਰੂ ਦੀ ਮੰਨਦੇ ਹਨ, ਉਹਨਾਂ ਦੇ ਸਿਰ ਤੋਂ ਇਹ ਬਲਾ ਹੀ ਟਲ ਜਾਂਦੀ ਹੈ। ਪ੍ਰੇਮ ਬੁਲਾਈ ਰਲੀ ਸਿਉ, ਮਨ ਮੈਂ ਸ਼ਬਦ ਆਨੰਦ। ਲਾਲ ਰਤੀ ਲਾਲੀ ਪਈ, ਗੁਰਮੁਖ ਭਈ ਨਿਚਿੰਦ। ਜਿਹੜੇ ਗੁਰੂ ਦੀ ਮੰਨਦੇ ਹਨ, ਗੁਰੂ ਉਹਨਾਂ ਨੂੰ ਬੁਲਾ ਕੇ ਆਪਦੇ ਨਾਲ ਮੇਲ ਬਖਸ਼ ਦਿੰਦਾ ਹੈ, ਸ਼ਬਦ ਬਖਸ਼ਦਾ ਹੈ, ਜਿਸ ਦੇ ਨਾਲ ਉਸਦਾ ਜੀਵਨ ਆਨੰਦਿਤ ਹੋ ਜਾਂਦਾ ਹੈ। ਉਸਦੇ ਚਿਹਰੇ ਦੇ ਉੱਤੇ ਲਾਲੀ ਭਖਦੀ ਹੈ। ਉਹ ਗੁਰੂ ਦੀ ਮੱਤ ਮੰਨਦੇ ਹਨ ਤੇ ਉਹ ਦੁਨੀਆ ਵੱਲੋਂ ਬੇਪਰਵਾਹ ਰਹਿੰਦੇ ਹਨ। ਲਾਹਾ ਨਾਮ ਰਤਨ ਜਪ ਸਾਰ, ਲਬ ਲੋਭ ਬੁਰਾ ਅਹੰਕਾਰ। ਪਰਮੇਸ਼ਰ ਦਾ ਨਾਮ ਰਤਨ ਜੋ ਹੈ, ਇਹ ਖੱਟੀ ਖਟੋ, ਇਹ ਸਾਰਿਆਂ ਦਾ ਤਤ ਸਾਰ ਹੈ। ਤੇ ਜੋ ਜੀਭ ਦੇ ਚਸਕੇ ਜੋ ਦੁਨੀਆ ਦੇ ਪਦਾਰਥਾਂ ਦਾ ਲੋਭ ਹੈ ਵੀ ਇਹ ਸਭ ਮੇਰਾ ਹੋ ਜਾਵੇ, ਮਹਾਰਾਜ ਕਹਿੰਦੇ ਅਹੰਕਾਰ ਕਰਨਾ ਇਹ ਪਾਪ ਹਨ। ਲਾੜੀ ਚਾੜੀ ਲਾਏ ਇਤਬਾਰ, ਜੋ ਨਿੰਦਾ ਚੁਗਲੀ ਹੈ ਇਹ ਤੋਂ ਪਰਹੇਜ਼ ਕਰੋ। ਮਨਮੁਖ ਅੰਧਾ ਮੁਗਧ ਗਵਾਰ, ਮਨ ਪਿੱਛੇ ਤੁਰਨ ਵਾਲਾ ਗੁਰੂ ਦੀ ਗੁਰੂ ਵਾਲੇ ਬੰਨਿਓ ਮੂੰਹ ਮੋੜ ਕੇ ਰੱਖਦਾ ਹੈ, ਗੁਰੂ ਦੀ ਨਹੀਂ ਮੰਨਦਾ ਹੈ, ਉਹ ਅੰਨ੍ਹਾ ਹੈ, ਮੂਰਖ ਹੈ, ਝੱਲਾ ਹੈ। ਲਾਹੇ ਕਾਰਣ ਆਇਆ ਜਗ, ਹੋਏ ਮਜੂਰ ਗਿਆ ਠਗਾਏ ਠੱਗ। ਆਦਮੀ ਨੂੰ ਇੱਥੇ ਲਾਹਾ ਖੱਟਣ ਵਾਸਤੇ ਪਰਮੇਸ਼ਰ ਨੇ ਇਸ ਜੱਗ ਵਿੱਚ ਭੇਜਿਆ ਸੀ, ਪਰ ਹੋਰਨਾਂ ਦੀ ਮਜ਼ਦੂਰੀ ਹੀ ਕਰਦਾ ਰਿਹਾ, ਉਹ ਠੱਗਿਆ ਗਿਆ। ਲਾਹਾ ਨਾਮ ਪੂੰਜੀ ਵੇਸਾਹੋ, ਨਾਨਕ ਸੱਚੀ ਪਤ ਸੱਚਾ ਪਾਤਸ਼ਾਹੋ। ਅਸਲ ਜੋ ਲਾਹਾ ਹੈ, ਕਮਾਈ ਕਰਨ ਵਾਲੀ ਚੀਜ਼ ਹੈ, ਉਹ ਪਰਮੇਸ਼ਰ ਦਾ ਨਾਮ ਹੈ। ਉਸ ਨਾਮ ਧਨ ਨੂੰ ਇਕੱਠਾ ਕਰੋ। ਧੰਨ ਗੁਰੂ ਨਾਨਕ ਦੇਵ ਜੀ ਬਖਸ਼ਿਸ਼ ਕਰਦੇ ਹਨ ਕਿ ਉਸ ਪਰਮੇਸ਼ਰ ਦੇ ਦਰ ਉੱਤੇ ਸਥਾਨ ਮਿਲੇਗਾ, ਇੱਜ਼ਤ ਮਿਲੇਗੀ। ਆਏ ਵਿਗੂਤਾ ਜਗ ਜਮ ਪੰਧ, ਆਈ ਨ ਮੇਟਣ ਕੋ ਸਮਰੱਥ। ਪਰ ਹੋਇਆ ਕੀ, ਆਪਾਂ ਨੂੰ ਮਹਾਰਾਜ ਹੁਕਮ ਬਖਸ਼ਿਸ਼ ਕਰਦੇ ਹਨ ਕਿ ਤੁਸੀਂ ਤੇ ਜੀਵਨ ਹੀ ਗਵਾ ਲਿਆ, ਤੁਸੀਂ ਪੁੱਠੇ ਰਾਹ ਪੈ ਗਏ, ਮਾਇਆ ਪਿੱਛੇ ਹੀ ਭੱਜੇ ਫਿਰਦੇ ਰਹੇ, ਹੁਣ ਤੁਹਾਨੂੰ ਇਸ ਵਿੱਚੋਂ ਕੋਈ ਕੱਢ ਵੀ ਨਹੀਂ ਸਕਦਾ। ਆਥ ਸੈਲ ਨੀਚ ਘਰ ਹੋਏ, ਆਥ ਦੇਖ ਨਿਵੈ ਜਿਸ ਦੋਏ। ਜਿਹਦੇ ਕੋਠੀ ਵਿੱਚ ਦਾਣੇ ਉਹਦੇ ਕਮਲੇ ਵੀ ਸਿਆਣੇ। ਜੇ ਕਿਸੇ ਮਾੜੇ ਨੀਚ ਬੰਦੇ ਕੋਲੇ ਵੀ ਧਨ ਆ ਜਾਂਦਾ ਤੇ ਸਾਰੇ ਹੀ ਉਸਦੇ ਅਗਾੜੀ ਨਿਉਂਦੇ ਹਨ, ਝੁਕਦੇ ਹਨ। ਆਥ ਹੋਏ ਤਾਂ ਮੁਗਧ ਸਿਆਣਾ, ਭਗਤ ਬਿਹੂਨਾ ਜਗ ਬੌਰਾਨਾ। ਜਿਹਦੇ ਘਰ ਧਨ ਹੋਵੇ ਉਹਦੀ ਲੋਕ ਖੁਸ਼ਾਮਦ ਕਰਦੇ ਹਨ, ਉਹਦੇ ਹੀ ਆਖੇ ਲੱਗਦੇ ਹਨ। ਜਿਹਦੇ ਕੋਲੇ ਧਨ ਆ ਗਿਆ ਉਹ ਕਮਲਾ ਵੀ ਸਿਆਣਾ ਬਣ ਗਿਆ। ਭਗਤ ਬਿਹੂਨਾ ਜਗ ਬੌਰਾਨਾ, ਤੇ ਗੁਰੂ ਪਰਮੇਸ਼ਰ ਦੀ ਭਗਤੀ ਤੋਂ ਬਗੈਰ ਸਾਰਾ ਮੂਰਖ ਜੋ ਹੈ ਉਹ ਝੱਲਾ ਹੈ, ਮੂਰਖ ਹੈ। ਸਭ ਮਹਿ ਵਰਤੈ ਏਕੋ ਸੋਏ, ਜਿਸਨੋ ਕਿਰਪਾ ਕਰੇ ਤਿਸ ਪ੍ਰਗਟ ਹੋਏ। ਜਿਸ ਤੇ ਗੁਰੂ ਕਿਰਪਾ ਕਰਦਾ ਹੈ ਉਸ ਨੂੰ ਇਹ ਸਮਝ ਆ ਜਾਂਦੀ ਹੈ ਕਿ ਸਾਰਿਆਂ ਵਿੱਚ ਹੀ ਪਰਮੇਸ਼ਰ ਵਸਦਾ ਹੈ, ਭਾਵੇਂ ਕੋਈ ਅਮੀਰ ਹੈ ਭਾਵੇਂ ਕੋਈ ਗਰੀਬ ਹੈ। ਜੁਗ ਜੁਗ ਥਾਪ ਸਦਾ ਨਿਰਵੈਰ, ਜਨਮ ਮਰਨ ਨਹੀਂ ਧੰਦਾ ਧੈਰ।
ਪਰਮੇਸ਼ਰ ਨੇ ਸਾਰੀ ਸ੍ਰਿਸ਼ਟੀ ਸਾਜੀ ਹੈ, ਆਪ ਉਹ ਸਾਰਿਆਂ ਤੋਂ ਨਿਰਵੈਰ ਬੈਠਾ, ਉਹ ਕਿਸੇ ਨਾਲ ਵੈਰ ਨਹੀਂ ਕਰਦਾ। ਜੰਮਣਾ ਮਰਨਾ ਉਹਦੇ ਹੁਕਮ ਦੇ ਵਿੱਚ ਹੀ ਹੈ। ਜੋ ਦੀਸੈ ਸੋ ਆਪੇ ਆਪ, ਆਪ ਉਪਾਏ ਆਪੇ ਘਟ ਥਾਪ। ਜੋ ਜੋ ਵੀ ਅੱਖਾਂ ਨਾਲ ਦਿਸਦਾ ਹੈ, ਉਹ ਸਾਰੀਆਂ ਚੀਜ਼ਾਂ ਜੀਵਾਂ ਦੇ ਵਿੱਚ ਪਰਮੇਸ਼ਰ ਆਪ ਵਸਦਾ ਹੈ, ਆਪ ਉਸ ਨੂੰ ਪੈਦਾ ਕਰਦਾ ਹੈ। ਆਪ ਅਗੋਚਰ ਧੰਦੈ ਲੋਈ, ਜੋਗ ਜੁਗਤ ਜਗ ਜੀਵਨ ਸੋਈ। ਸਾਰੀ ਸ੍ਰਿਸ਼ਟੀ ਨੂੰ ਮਹਾਰਾਜ ਨੇ ਧੰਦੇ ਵਿੱਚ ਲਾਇਆ ਹੋਇਆ ਹੈ। ਉਹ ਪਰਮੇਸ਼ਰ ਅਪਹੁੰਚ ਹੈ, ਅਸੀਂ ਉਸ ਤੱਕ ਆਪਣੀ ਅਕਲ ਬੁੱਧ ਨਾਲ ਪਹੁੰਚ ਨਹੀਂ ਸਕਦੇ। ਜੁਗਤੀ ਪਰਮੇਸ਼ਰ ਦੱਸਦਾ ਹੈ, ਪਰਮੇਸ਼ਰ ਉਸ ਜੁੜਨ ਦੀ ਵਿਧੀ ਦੱਸਦਾ ਹੈ। ਕਰ ਆਚਾਰ ਸੱਚ ਸੁਖ ਹੋਈ, ਨਾਮ ਵਿਹੂਣਾ ਮੁਕਤ ਕਿਵ ਹੋਈ। ਆਪਣਾ ਆਚਰਨ ਉੱਚਾ ਬਣਾਓ, ਆਪਣੇ ਕਰਤੱਵਾਂ ਦੀ ਪਾਲਣਾ ਕਰੋ, ਸਦਾ ਹੀ ਸੁੱਖ ਪ੍ਰਾਪਤ ਹੋਵੇਗਾ। ਪਰ ਪਰਮੇਸ਼ਰ ਦੇ ਨਾਮ ਨੂੰ ਮੰਨਣ ਤੋਂ ਬਗੈਰ ਕੋਈ ਮੁਕਤੀ ਪ੍ਰਾਪਤ ਨਹੀਂ ਕਰ ਸਕਦਾ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।